ਅਲਜ਼ਮ ਸੀਗਾ ਜੀ ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ ਚ ਇੱਕ 307 ਦਾ ਕੇਸ ਜਿਹਦੇ ਵਿੱਚ ਦੋ ਬੰਦੇ ਬੜੇ ਸੀਰੀਅਸ ਜਖਮੀ ਹੋਏ ਸੀ ਉਹਨਾਂ ਚ ਲੜਿੰਦਾ ਸੀਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲਪੋਈ ਹੋਈ ਆ 2 ਕਿਲੋਜੀ ਹੈਰੋਇਨ ਸੀਗੀ ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ तकरीबन 8:30-9 ਵਜੇ ਦੇ ਕਰੀਬ ਜਦੋਂ ਅਸੀਂ ਇਰਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲਪੋਇਆ ਹੋਇਆ ਸੀ ਇਹਨੇ ਉਸੇ ਵੇਲੇ ਆਪੇ ਅਸਲੇ ਨਾਲ ਹਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ ਜਿਹੜਾ ਮਲਾਜ਼ਮ ਨੇ ਉਹਦੇ ਉੱਥੇ ਗੋਲੀ ਵਜੀ ਇੱਕ ਮਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਤੇ ਹਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਆਫੀਸ਼ਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਦੀ ਡੈਥ ਹੋ ਗਈ ਆ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਹੈ ਇਹ ਮੁਕਾਬਲਾ ਹੈ ਕੀ ਕੱਲ ਆਹ ਮੁਕਾਬਲਾ ਹੈ ਜੀ ਇਹਨੂੰ ਤੁਸੀਂ ਮੈਂ ਦਿਲਾਈ ਦਾ ਕੋਈ ਨਾਲ ਹੋਰ ਵੀ ਨਹੀਂ ਕੱਲ ਮੈਂ ਤੇ 10 ਵਜੇ ਰਾਤ ਇਹਨੂੰ ਜਿਹੜੀ ਕੱਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ ਮੁਕਾਬਲਾ ਇਹ ਜਿਹੜੀ ਅਰੈਸਟ ਪਾਈ ਹੋਈ ਸੀਗੀ ਔਰ ਅੱਜ ਸਵੇਰੇ ਰਿਕਵਰੀ ਵੇਲੇ ਇਹ ਚੀਜ਼ ਹੋਈ ਜਿਹੜਾ ਜਿਹੜੋ ਐਜੂ ਸੀਰੀਅਸਲੀ ਜਿਹੜਾ ਇੰਜਰਡ ਹੋਇਆ ਹਾਂ ਜਿਹੜਾ ਮੁਲਾਜ਼ਮ ਜ਼ਖਮੀ ਆ ਸੀਰੀਅਸ ਇੰਜਰਡ ਆ ਜੀ ਔਰ ਇੱਕ ਫਾਰਚੂਨੇਟਲੀ ਸਾਡਾ ਬਚਾਅ ਹੋ ਗਿਆ ਪੱਗ ਚ ਕਿ ਹਥਿਆਰ ਕਿਹੜੇ ਹਥਿਆਰ ਜਿਹੜੇ ਕਿਸੇ ਹਥਿਆਰ ਹਥਿਆਰ 9mm ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ ਤੀਬੂਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ 2 ਕਿਲੋ ਹੈਰੋਇਨ ਮਿਲੀਆਂ ਇਹਦਾ ਨਾਮ ਅਮਰਜੀਤ ਅਮਰੀ ਇਹਨੂੰ ਲੈਂਬਰ ਕਹਿੰਦੇ ਆ ਇਹ ਆਪਣਾ ਭਗਵਾ ਪਿੰਡ ਆ ਇਥੇ ਜੰਡਾਲੇ ਚ ਉੱਥੋਂ ਦਾ ਇਹ ਰਹਿਣ ਵਾਲਾ ਜੀ ਕਿਸੇ ਗੈਂਗ ਦੇ ਨਾਲ ਸੰਬੰਧਤ ਹੈਗਾ ਹਾਂ ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਾਈਮਨਲ ਆ ਅਗੇਨ ਸਾਨੂੰ ਕਈ ਕੇਸਿਸ ਚ ਵਾਂਟਡ ਆ ਹੈਪੀ ਜਿਹੜਾ ਇਨੋ ਹੈਪੀ ਐਲੀਅਸ ਜਾਟਵੀ ਕਹਿੰਦੇ ਆ ਉਹਦਾ ਇਹ ਸਾਥੀ ਆ ਕਲੋਸ ਐਸੋਸੀਏਟ ਸੀਗਾ ਔਰ ਇਰੇ ਨਾਲ ਦੇ ਇਹਨਾਂ ਕਤਲਾਂ ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਫਤਾਰ ਹੋ ਗਏ ਹੋਏ ਆ ਇੱਕ ਨੂੰ ਅਸੀਂ ਗੁਆਹ ਤੋਂ ਫੜ ਕੇ ਲਿਆਏ ਸੀਗੇ ਆ ਦੋਆ ਨੂੰ ਪਹਿਲਾਂ ਹੀ ਰੈਸਟ ਕਰ ਚੁੱਕੇ ਆ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ ਤੇ ਇਹ ਕਿੰਨੇ ਘੰਟੇ ਮੁਕਾਬਲਾ ਚਲੇ ਕਿੰਨੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਆਂ ਜੀ ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਆਂ ਸਾਰੇ ਜੋ ਵੀ ਕਾਨੂੰਨੀ ਕਾਰਵਾਈ ਨੂੰ ਅਮਲ ਚ ਲੈ ਕੇ ਆ ਰਹੇ ਦੱਸਿਆ ਜਾ ਰਿਹਾ ਐਸਐਸਓ ਦੇ ਉੱਪਰ ਵੀ ਜਿਹੜੀ ਫਾਰੀ ਅਮਰਿਤਪਾਲ ਅਮਰਿਤਪਾਲ ਅਮਰੀ ਹਾਂਜੀ ਦੱਸਿਆ ਜਾ ਰਿਹਾ ਐਸਐਸਓ ਦੇ ਉੱਪਰ ਵੀ ਜਿਹੜੀ ਫਾਰੀ ਕੀਤੀ ਗਈ ਹੈ ਦੇਖੋ ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਜੀ ਸਾਡੀ ਪੁਲਿਸ ਟੀਮ ਸੀਗੀ ਪੁਲਿਸ ਟੀਮ ਦੇ ਇੱਕ ਸਾਡੇ ਪੁਲਿਸ ਅਫੀਸ਼ਰ ਜ਼ਖਮੀ ਹੋਇਆ ਸੀਰੀਅਸ ਜ਼ਖਮੀ ਹੋਇਆ ਜੀ ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਅਫੀਸ਼ਰ ਦੇ ਪੱਗ ਤੇ ਗੋਲੀ ਲਾ ਕੇ ਨੰਗੀ ਉਹ ਬਚਾਓ ਹੋ ਗਿਆ ਜੀ ਸਾਡਾ ਹਾਂਜੀ